ਦੇਖ ਰਹੇ ਹੋ Desh Duniya ਤੇ ਮੈਂ ਤੀਰਥ ਸਿੰਘ ਸਨੇਰ। ਜਿਹੜੀ ਮਹੀਨਾਵਾਰ ਮੀਟਿੰਗ ਰੱਖੀ ਆ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਨੇ, ਉਹਨਾਂ ਦੀ ਅੱਜ ਫੇਰ ਮੀਟਿੰਗ ਆ। ਕਈਆਂ ਨੂੰ ਅੱਜ ਮਦਦ ਦਿੱਤੀ ਗਈ ਆ, ਸਨਮਾਨ ਕੀਤਾ ਗਿਆ। ਗੱਲਬਾਤ ਕਰਾਂਗੇ ਪ੍ਰਧਾਨ ਜੀ ਨਾਲ।
ਜੀ, ਅਸੀਂ ਜੀ ਇਹ ਕਹਿਣਾ ਚਾਹੁੰਦੇ ਹਾਂ ਕਿ ਵੀ ਇੱਥੇ ਹੀ ਅਸੀਂ ਅੱਜ 17 ਤਰੀਕ ਨੂੰ ਇੱਥੇ ਜਿਹੜਾ ਇਕੱਠ ਕੀਤਾ ਜੀ, ਕਿਸਾਨ ਯੂਨੀਅਨ ਦੇ ਜਿਹੜੇ ਮੇਨ ਬੰਦੇ ਆਈ ਤੇ ਜਿਹੜੇ ਨਾਲ ਜਿਹੜੇ ਸਾਥੀ ਉਹਨਾਂ ਦੇ, ਉਹਨਾਂ ਨੂੰ ਅਸੀਂ ਸਨਮਾਨਿਤ ਕੀਤਾ ਜੀ। ਅੱਜ ਉਹਨਾਂ ਦਾ ਹੌਸਲਾ ਵਧਾਈ ਕੀਤਾ। ਉਹਨਾਂ ਨੇ ਇੱਕ ਕਹਿੰਦੇ ਆ ਵੀ ਪਰਮਾਤਮਾ ਆਖੇ ਜੀ ਬੰਦਿਆਂ 'ਚ ਵਸਦਾ, ਵਾਕਿਆ ਹੀ ਮੈਂ ਇਹ ਵੇਖਿਆ ਵੀ ਪਰਮਾਤਮਾ ਬੰਦਿਆਂ ਦੇ ਵਿੱਚ ਵਸਦਾ। ਇਹਨਾਂ ਨੇ ਹੀ ਮੰਨ ਲਓ ਅੱਗੇ ਲੱਗ ਕੇ ਸਮੁੱਚੀ ਸੰਗਤ ਤੋਂ ਹੀ ਪੈਸਾ ਇਕੱਠਾ ਕਰਕੇ ਜਿਹੜੇ ਕਿਸਾਨ ਵੀਰਾਂ ਦਾ ਨੁਕਸਾਨ ਹੋਇਆ ਸੀਗਾ ਜੀ, ਉਹਨਾਂ ਦੀ ਪੂਰਤੀ ਕੀਤੀ ਆ। ਇੱਕ ਇਹ ਬਹੁਤ ਵੱਡਾ ਉਪਰਾਲਾ ਸੀ। ਇਸ ਕਿਸਾਨ ਯੂਨੀਅਨ ਦਾ ਧੰਨਵਾਦ ਕਰਦੇ ਹਾਂ ਕਿ ਅੱਗੇ ਤੋਂ ਵੀ ਕੋਈ ਐਸੀ ਪ੍ਰੋਬਲਮ ਨਾ ਆਵੇ ਤੇ ਜੇ ਕਿਤੇ ਇਹੋ ਜਿਹੀ ਆ ਵੀ ਜਾਵੇ ਤੇ ਇਹਨਾਂ ਦਾ ਹੌਸਲਾ ਸੀ, ਇਸ ਕਰਕੇ ਸਾਰੇ ਵੀਰਾਂ ਨੇ ਹੌਸਲਾ ਵਧਾਈ ਕੀਤੀ ਆ ਵੀ ਇਹ ਵੱਧ ਚੜ੍ਹ ਕੇ ਜਿਹੜਾ ਹੈਗਾ ਜੀ ਉਹ ਯੋਗਦਾਨ ਦੇਣ ਲੋਕਾਂ ਦੀ ਮੁਸੀਬਤ ਦੇ ਵਿੱਚ। ਇਹ ਅੱਗੇ ਵੀ ਖੜਦੇ ਆ ਤੇ ਹੁਣ ਵੀ ਖੜੇ ਆ ਜੀ ਤੇ ਅੱਗੇ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਖੜਨ।
ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ ਡਾਕਟਰ SP Singh ਉਬਰਾਏ ਜੀ ਵੱਲੋਂ, ਜੋ ਕਿ ਪਿਛਲੇ ਦਿਨੀ ਉਹਨਾਂ ਨੇ ਆਪ ਵੀ ਜੀਰਾ ਵਿਜ਼ਿਟ ਕੀਤਾ ਸੀਗਾ, ਜਿਨ੍ਹਾਂ ਕਿਸਾਨਾਂ ਦੇ ਆਪਣੇ ਫਸਲਾਂ ਅੱਗ ਨਾਲ ਨੁਕਸਾਨੀਆਂ ਗਈਆਂ ਸੀ, ਉਹਨਾਂ ਪਰਿਵਾਰਾਂ ਦੀ ਕਾਫੀ ਮਦਦ ਕੀਤੀ ਗਈ ਸੀਗੀ। ਤੇ ਅੱਜ ਉਹਨਾਂ ਕੁਝ ਹੋਰ ਪਰਿਵਾਰ ਸੀਗੇ ਜਿਹੜੇ ਉਸ ਦਿਨ ਉਬਰਾਏ ਸਰ ਨੂੰ ਮਿਲੇ ਸੀਗੇ। ਅੱਜ ਉਹਨਾਂ ਅੱਠ ਪਰਿਵਾਰਾਂ ਨੂੰ, ਕਿਸਾਨ ਵੀਰਾਂ ਨੂੰ ਜਿਹੜੇ ਅੱਜ ਜਿਹੜੇ ਮਦਦ ਦੇ ਜਿਹੜੇ ਚੈੱਕ ਦਿੱਤੇ ਗਏ ਨੇ। ਤੇ ਉਹਦੇ ਨਾਲ ਨਾਲ ਅੱਜ ਜਿਹੜਾ ਦੋ ਬੱਚਿਆਂ ਦੀ ਜਿਨ੍ਹਾਂ ਦੀ ਅੱਗ 'ਚ ਝੁਲਸਣ ਨਾਲ ਡੈਥ ਹੋ ਗਈ ਸੀਗੀ, ਉਹਨਾਂ ਪਰਿਵਾਰਾਂ ਨੂੰ ਵੀ ਜਿਹੜੀ 51 51 ਹਜ਼ਾਰ ਰਾਸ਼ੀ ਦੇ ਜਿਹੜੇ ਚੈੱਕ ਅੱਜ ਉਹ ਟਰਸਟ ਵੱਲੋਂ ਦਿੱਤੇ ਗਏ ਨੇ। ਤੇ ਅੱਜ ਜਿਹੜਾ ਇੱਥੇ ਬਹੁਤ ਵਧੀਆ ਵੀ ਲੱਗ ਰਿਹਾ ਹੈ ਤੇ ਜ਼ਿੰਮੇਵਾਰੀਆਂ ਦੇ ਵਿੱਚ ਇੱਕ ਵਾਧਾ ਵੀ ਕਹਿ ਸਕਦੇ ਹਾਂ। ਅੱਜ ਕਿਸਾਨ ਜਥੇਬੰਦੀ ਵੱਲੋਂ ਜਿਹੜਾ ਕਿ ਪੂਰੀ ਟੀਮ ਨੂੰ ਹੀ ਜਿਹੜਾ ਉਬਰਾਏ ਸਰ ਦੀ ਜਿੰਨੀ ਵੀ ਸਾਡੀ ਫਿਰੋਜ਼ਪੁਰ ਦੀ ਟੀਮ ਆ, ਉਹਦਾ ਸਨਮਾਨ ਕੀਤਾ ਗਿਆ ਹੈ। ਇਹਦੇ ਨਾਲ ਖੁਸ਼ੀ ਵੀ ਹੈ ਤੇ ਇੱਕ ਇਹੋ ਹੀ ਕਹਿ ਸਕਦੇ ਹਾਂ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਹੈ ਸਾਡੇ ਤੇ, ਅਸੀਂ ਵੀ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜਾ ਪੂਰੀ ਤਨਦੇਹੀ ਦੇ ਨਾਲ ਸੇਵਾ ਨਿਭਾਉਂਦੇ ਰਵਾਂਗੇ ਤੇ ਜਿੱਥੇ ਵੀ ਲੋੜ ਹੋਏਗੀ ਉੱਥੇ ਹਾਜ਼ਰ ਹੋਏਗੀ ਸਾਡੀ।